ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab Haryana Himachal ਦਾ ਡਿਬੇਟ ਸ਼ੋਅ, ਜਿਸ ਦਾ ਨਾਮ ਹੈ ਗੱਲ ਪੰਜਾਬ ਦੀ। ਮੈਂ ਹਾਂ ਲਕਸ਼ਮਣ। ਤਾਂ ਮੰਗਲਵਾਰ ਨੂੰ ਹਿਰਾਸਤ ਦੇ ਵਿੱਚ ਇੱਕ ਰਾਜਸਥਾਨ ਦੇ ਵਿਅਕਤੀ ਨੂੰ ਲਿਆ ਗਿਆ। ਪੰਜਾਬ ਪੁਲਿਸ ਅਤੇ ਚੰਡੀਗੜ੍ਹ ਪੁਲਿਸ ਵਿਚਕਾਰ ਉਸ ਵਿਅਕਤੀ ਦੀ ਹਿਰਾਸਤ ਨੂੰ ਲੈ ਕੇ ਝੜਪ ਹੋ ਜਾਂਦੀ ਹੈ। ਇਸ ਵਿਅਕਤੀ ਤੇ ਜਾਲੀ ਦਸਤਕਾਂ ਦੇ ਨਾਲ ਰਾਜ ਸਭਾ ਉਪਚੋਣਾਂ ਦੇ ਲਈ ਨਾਮਜ਼ਦਗੀ ਪੱਤਰ ਦਾਖਲ ਕਰਨ ਦੇ ਦੋਸ਼ ਲੱਗੇ, ਜਿਸ ਦੀਆਂ ਤਸਵੀਰਾਂ ਤੇ ਗ੍ਰਿਫਤਾਰੀ ਦੀਆਂ ਤਸਵੀਰਾਂ ਚਲਾ ਰਹੇ ਹਾਂ। ਦੂਜੇ ਪਾਸੇ ਕੌਣ ਹੈ ਨਵਨੀਤ ਚਤੁਰਵੇਦੀ, ਉਹ ਦਿਖਾ ਰਹੇ ਹਾਂ ਤੁਹਾਨੂੰ। ਨਵਨੀਤ ਚਤੁਰਵੇਦੀ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਜਾਲੀ ਦਸਤਕਾਂ ਦੀ ਵਰਤੋਂ ਕਰਕੇ ਇੱਕ ਵਾਰ ਨਹੀਂ ਸਗੋਂ ਦੋ ਵਾਰ ਆਪਣੀ ਨਾਮਜ਼ਦਗੀ ਪੱਤਰ ਦਾਖਲ ਕਰਨ ਦਾ ਇਹਨਾਂ ਤੇ ਦੋਸ਼ ਲੱਗਿਆ। ਪਾਰਟੀ ਨੇ ਉਸ ਵਿਰੁੱਧ ਐਫ ਆਈ ਆਰ ਦਰਜ ਕੀਤੀ, ਜਿਸ ਤੋਂ ਬਾਅਦ ਉਸ ਨੂੰ ਮੰਗਲਵਾਰ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਇਹ ਪੰਜਾਬ ਪੁਲਿਸ ਅਤੇ ਚੰਡੀਗੜ੍ਹ ਪੁਲਿਸ ਦੇ ਵਿਚਕਾਰ ਝੜਪ ਦਾ ਕਾਰਨ ਬਣੀ। ਇਹ ਸਾਰਾ ਮਾਮਲਾ ਪੰਜਾਬ ਦੇ ਵਿੱਚ ਰਾਜ ਸਭਾ ਉਪਚੋਣਾਂ ਦੇ ਨਾਲ ਸੰਬੰਧਿਤ ਹੈ। ਰਾਜ ਸਭਾ ਦੀਆਂ ਜਿਹੜੀਆਂ ਚੋਣਾਂ ਸੀ ਉਹ ਚੌਵੀ ਅਕਤੂਬਰ ਨੂੰ ਹੋਣੀਆਂ ਸੀ, ਪਰ ਹੁਣ ਨਹੀਂ ਹੋਵੇਗੀ ਕਿਉਂਕਿ ਨਵਨੀਤ ਚਤੁਰਵੇਦੀ ਜਿਹੜਾ ਉਹ ਹਿਰਾਸਤ ਦੇ ਵਿੱਚ ਲੈ ਲਿਆ ਗਿਆ, ਸੱਤ ਦਿਨਾਂ ਦੇ ਰਿਮਾਂਡ ਤੇ ਭੇਜ ਦਿੱਤਾ ਗਿਆ, ਜਿਸ ਤੋਂ ਬਾਅਦ ਰਾਜ ਸਭਾ ਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਟਰਾਈਡੈਂਟ ਗਰੁੱਪ ਦੇ ਮਾਲਕ ਇਕੱਲੇ ਬਚੇ ਸੀ ਤੇ ਇਸ ਕਰਕੇ ਉਹ ਹੁਣ ਰਾਜ ਸਭਾ ਦੇ ਮੈਂਬਰ ਬਣ ਚੁੱਕੇ ਨੇ। ਤੇ ਇਸ ਉਪ ਚੋਣਾਂ ਦੇ ਲਈ ਆਮ ਆਦਮੀ ਪਾਰਟੀ ਦੇ ਵੱਲੋਂ ਪਹਿਲਾਂ ਹੀ ਨਾਮਜ਼ਦਗੀ ਭਰ ਦਿੱਤੀ ਗਈ ਸੀ, ਪਰ ਨਾਮਜ਼ਦਗੀ ਪੱਤਰ ਦਾਖਲ ਨਵਨੀਤ ਦੇ ਵੱਲੋਂ ਵੀ ਕੀਤਾ ਗਿਆ। ਇੱਕ ਵਾਰ ਨਹੀਂ, ਦੋ ਵਾਰ ਕੀਤਾ ਗਿਆ। ਪਹਿਲਾਂ ਛੇ ਅਕਤੂਬਰ ਨੂੰ ਕੀਤਾ ਗਿਆ, ਫਿਰ ਤੇਰਾਂ ਅਕਤੂਬਰ ਨੂੰ। ਦੋਵੇਂ ਵਾਰ ਉਸ ਦੀਆਂ ਨਾਮਜ਼ਦਗੀਆਂ ਦੇ ਵਿੱਚ ਕਥਿਤ ਤੌਰ ਤੇ ਵਿਧਾਇਕਾਂ ਦੇ ਜਾਲੀ ਦਸਤਖਤ ਸਨ। ਹਾਲਾਂਕਿ ਉਹ ਜਾਲੀ ਸਨ ਕਿ ਨਹੀਂ, ਨਵਨੀਤ ਦਾ ਕਹਿਣਾ ਹੈ ਕਿ ਉਹ ਜਾਲੀ ਨਹੀਂ ਸਨ। ਮੈਨੂੰ ਅਠਾਹਠ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਅਠਾਹਠ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦਾ ਸਮਰਥਨ ਹੈ। ਸੋਮਵਾਰ ਨੂੰ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੇ ਨਵਨੀਤ ਚਤੁਰਵੇਦੀ ਵਿਰੁੱਧ ਐਫ ਆਈ ਆਰ ਦਰਜ ਕਰਵਾਈ। ਉਸ ਨੂੰ ਮੰਗਲਵਾਰ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਪੰਜਾਬ ਅਤੇ ਚੰਡੀਗੜ੍ਹ ਪੁਲਿਸ ਵਿਚਕਾਰ ਝੜਪ ਹੋਈ, ਜਿਸ ਦੀਆਂ ਤਸਵੀਰਾਂ ਤੁਹਾਨੂੰ ਪਹਿਲਾਂ ਵੀ ਦਿਖਾਈਆਂ। ਮਾਮਲਾ ਹੱਥੋਂ ਪਾਈ ਤੱਕ ਪਹੁੰਚ ਗਿਆ ਤੇ ਹੁਣ ਸਿਆਸਤ ਗਰਮਾ ਗਈ ਹੈ ਇਸ ਤੇ ਕਿ ਕੌਣ ਹੈ ਨਵਨੀਤ ਚਤੁਰਵੇਦੀ, ਜਿਸ ਨੂੰ ਚਾਰ ਦਿਨ ਪਹਿਲਾਂ ਤੱਕ ਕੋਈ ਜਾਣਦਾ ਤੱਕ ਨਹੀਂ ਸੀ। ਹਾਲਾਂਕਿ ਇੱਕ ਸੀਨੀਅਰ ਪੱਤਰਕਾਰ ਨੇ, ਸੂਬੇ ਦੇ ਲਈ, ਦੇਸ਼ ਦੇ ਲਈ ਕਾਫੀ ਕੁਝ ਕਰ ਚੁੱਕੇ ਨੇ, ਪਰ ਸਿਆਸਤਦਾਨਾਂ ਦੇ ਨਾਮ ਦੇ ਵਿੱਚ ਇਹਨਾਂ ਦਾ ਨਾਮ ਕਿਤੇ ਦੂਰ ਦੂਰ ਤੱਕ ਨਹੀਂ ਸੀ। ਫਿਰ ਇੱਕਦਮ ਰਾਜ ਸਭਾ ਦੀ ਸੀਟ ਦੇ ਲਈ ਨਾਮ ਇੰਨਾ ਅੱਗੇ ਆ ਗਿਆ, ਪੂਰਾ ਚਰਚਾ ਦਾ ਮੁੱਦਾ ਬਣ ਗਿਆ। ਹਰ ਹਰ ਨਿਊਜ਼ ਚੈਨਲ ਤੇ, ਹਰ ਅਖਬਾਰ ਤੇ ਨਵਨੀਤ ਚਤੁਰਵੇਦੀ ਦੀਆਂ ਤਸਵੀਰਾਂ, ਨਵਨੀਤ ਚਤੁਰਵੇਦੀ ਚਤੁਰਵੇਦੀ ਬਾਰੇ ਜਾਣਕਾਰੀ ਤੇ ਉਹਨਾਂ ਤੇ ਇਲਜ਼ਾਮ ਜਿਹੜੇ ਲੱਗੇ ਨੇ ਉਸ ਦੇ ਬਾਰੇ ਚਰਚਾਵਾਂ ਹੋਣ ਲੱਗ ਪਈਆਂ। ਪਰ ਇਸ ਵਿਚਕਾਰ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਬੀਜੇਪੀ ਤੇ ਨਿਸ਼ਾਨੇ ਸਾਧੇ ਗਏ। ਪਹਿਲਾਂ ਤੁਹਾਨੂੰ ਉਹ ਸੁਣਾਉਂਦੇ ਹਾਂ।
ਅੱਜ ਕੋਰਟ ਵੱਲੋਂ, ਤੇ ਅੱਜ ਸਕਰੂਟਨੀ ਸੀ, ਕੋਰਟ ਵੱਲੋਂ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ, ਕੋਰਟ ਵੱਲੋਂ ਇਸ ਠੱਗ ਦੇ, ਇਹ ਜੋ ਵਿਅਕਤੀ ਹੈ ਨਵਨੀਤ ਚਤੁਰਵੇਦੀ, ਉਹਦੇ ਅਰੈਸਟ ਵਾਰੰਟ ਨੇ ਜਿਹੜੇ ਉਹ ਵੀ ਨਿਕਲੇ ਹੋਏ ਨੇ। ਤੇ ਅੱਜ ਜਦੋਂ ਇਹ ਵਿਅਕਤੀ ਸਕਰੂਟਨੀ ਕਿਉਂਕਿ ਹੋਣੀ ਸੀਗੀ ਵਿਧਾਨ ਸਭਾ ਦੇ ਵਿੱਚ, ਤੇ ਜਦੋਂ ਇਹ ਸਕਰੂਟਨੀ ਤੇ ਆਉਂਦਾ ਤੇ ਉੱਥੋਂ ਨਿਕਲਦਾ ਤੇ ਬੀਜੇਪੀ ਦੇ ਸਟੇਟ ਗੈਸਟ ਦੇ ਵਜੋਂ ਇੱਕ ਉਹ ਵਿਅਕਤੀ ਜਿਹੜਾ ਕਿ ਇੰਨੀ ਹਿਮਾਕਤ ਕਰ ਰਿਹਾ ਹੈ ਕਿ ਰਾਜ ਸਭਾ ਦੇ ਵਿੱਚ ਜਾਲੀ ਦਸਤਖਤਾਂ ਦੇ ਨਾਲ ਪਹੁੰਚਣਾ ਚਾਹ ਰਿਹਾ ਹੈ, ਤੇ ਉਹਨੂੰ ਫੜ ਕੇ ਅੰਦਰ ਕਰਨ ਦੀ ਬਜਾਏ ਪਰਚਾ ਦਰਜ ਹੋਵੇ, ਕੋਰਟ ਦੇ ਆਰਡਰ ਹੋਣ, ਅਰੈਸਟ ਵਾਰੰਟ ਹੋਣ। ਤੇ ਜਦੋਂ ਅੱਜ ਇਹਨਾਂ ਅਰੈਸਟ ਵਾਰੰਟਾਂ ਨੂੰ ਲੈ ਕੇ ਰੋਪੜ ਪੁਲਿਸ ਚੰਡੀਗੜ੍ਹ ਆਈ ਤੇ ਇਹ ਵਿਅਕਤੀ ਸੈਕਟਰੀਏਟ ਤੋਂ ਨਿਕਲ ਕੇ, ਵਿਧਾਨ ਸਭਾ ਤੋਂ ਨਿਕਲ ਕੇ ਜਦੋਂ ਲੇਕ ਕੋਲੇ ਗਿਆ ਤੇ ਉੱਥੇ ਜਦੋਂ ਇਹਨੂੰ ਅਰੈਸਟ ਕਰਨ ਲੱਗੇ ਤੇ ਚੰਡੀਗੜ੍ਹ ਪੁਲਿਸ ਆਪਦੇ ਇਸ ਖਾਸਮ ਖਾਸ ਮਹਿਮਾਨ ਨੂੰ ਕੇਂਦਰ ਸਰਕਾਰ ਦੀਆਂ, ਭਾਜਪਾ ਦੀਆਂ ਹਦਾਇਤਾਂ ਦੇ ਉੱਪਰ ਇਹਨੂੰ ਬਚਾਉਣ ਦੇ ਲਈ ਆ ਗਈ। ਚੰਡੀਗੜ੍ਹ ਪੁਲਿਸ ਪੰਜਾਬ ਪੁਲਿਸ ਦੇ ਨਾਲ ਇਸ ਠੱਗ ਬੰਦੇ ਨੂੰ ਬਚਾਉਣ ਦੇ ਲਈ ਪੰਜਾਬ ਪੁਲਿਸ ਦੇ ਨਾਲ ਭਿੜੀ ਤੇ ਆਪਦੀ ਸਰਕਾਰੀ ਗੱਡੀ ਦੇ ਵਿੱਚ ਲਿਜਾ ਕੇ ਐਸਕੌਰਟ ਕਰਕੇ ਇਹਨੂੰ ਸ਼ਰਨ ਦਿੱਤੀ ਗਈ ਚੰਡੀਗੜ੍ਹ ਪੁਲਿਸ ਹੈੱਡਕੁਆਰਟਰਸ ਦੇ ਵਿੱਚ।
ਤਾਂ ਨਵਨੀਤ ਚਤੁਰਵੇਦੀ ਹਿਰਾਸਤ ਦੇ ਵਿੱਚ ਜਦੋਂ ਲਏ ਗਏ, ਉਸ ਮੌਕੇ ਧੱਕਾ ਮੁੱਕੀ ਹੁੰਦੀ ਹੈ। ਧੱਕਾ ਮੁੱਕੀ ਕਿਉਂ ਹੋਈ? ਹੁਣ ਆਮ ਆਦਮੀ ਪਾਰਟੀ ਵਰਸਸ ਬੀਜੇਪੀ ਇਸ ਮੁੱਦੇ ਨੂੰ ਲੈ ਕੇ ਹੋ ਗਿਆ ਹੈ, ਕਿਉਂਕਿ ਸਿੱਧਾ ਸਿੱਧਾ ਤੁਹਾਨੂੰ ਅਸੀਂ ਬਿਆਨ ਸੁਣਾਇਆ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਦਾ। ਉਹਨਾਂ ਦਾ ਕਹਿਣਾ ਹੈ ਕਿ ਕੇਂਦਰ ਕਿਤੇ ਨਾ ਕਿਤੇ ਸਾਥ ਦੇ ਰਹੀ ਹੈ। ਸਾਡੇ ਨਾਲ ਸੀਨੀਅਰ ਵਕੀਲ ਐਡਵੋਕੇਟ ਕੁਲਜੀਤ ਸਿੰਘ ਜੁੜ ਗਏ ਨੇ, ਬਹੁਤ ਬਹੁਤ ਸਵਾਗਤ ਕਰਦਾ। ਤੇ ਇਸੇ ਦੇ ਨਾਲ ਆਮ ਆਦਮੀ ਪਾਰਟੀ ਦੇ ਬੁਲਾਰੇ ਵੀ ਸਾਡੇ ਨਾਲ ਜੁੜ ਗਏ ਨੇ, ਜਿਨ੍ਹਾਂ ਦਾ ਨਾਮ ਹੈ ਪ੍ਰੋਫੈਸਰ ਹਰਪ੍ਰੀਤ ਸਿੰਘ ਕੋਟ। ਬਹੁਤ ਬਹੁਤ ਸਵਾਗਤ ਹੈ ਹਰਪ੍ਰੀਤ ਜੀ ਤੁਹਾਡਾ। ਤਾਂ ਸਭ ਤੋਂ ਪਹਿਲਾ ਸਵਾਲ ਮੇਰਾ ਸਿੱਧੀ ਤੌਰ ਤੇ ਆਮ ਆਦਮੀ ਪਾਰਟੀ ਤੋਂ ਹੀ ਹੋਏਗਾ ਕਿ ਆਮ ਆਦਮੀ ਪਾਰਟੀ ਨੂੰ ਇੰਜ ਕਿਉਂ ਲੱਗ ਰਿਹਾ ਹੈ ਕਿ ਬੀਜੇਪੀ ਦੇ ਵੱਲੋਂ ਇਹ ਸਾਰੀ ਚਾਲ ਖੇਡੀ ਗਈ ਹੈ? ਕਿਉਂਕਿ ਇਹ ਇਹ ਸਾਰਾ ਮੁੱਦਾ ਹੋਣ ਤੋਂ ਪਹਿਲਾਂ ਕੁਝ ਐਸੀਆਂ ਅਖਬਾਰਾਂ, ਕੁਝ ਐਸੀ ਵੈਬਸਾਈਟ ਨੇ ਖਬਰ ਚਲਾਈਆਂ ਸੀ ਕਿ ਅਠਾਹਠ ਜਿਹੜੇ ਐਮਐਲਏ ਨੇ ਆਮ ਆਦਮੀ ਪਾਰਟੀ ਦੇ, ਉਹ ਬਗਾਵਤ ਤੇ ਉਤਰ ਆਏ ਨੇ, ਐਸੀਆਂ ਖਬਰਾਂ ਚੱਲੀਆਂ। ਉਸ ਤੋਂ ਬਾਅਦ ਨਵਨੀਤ ਦਾ ਨਾਮ ਜਿਹੜਾ ਹੈ ਉਹ ਸਾਹਮਣੇ ਆਉਂਦਾ ਹੈ। ਜੀ ਹਰਪ੍ਰੀਤ ਜੀ।
ਗੱਲ ਇਹ ਗੱਲ ਇਵੇਂ ਹੈ ਜੀ ਕਿ ਜਿਹੜਾ ਇਹ ਘਟਨਾਕ੍ਰਮ ਵਾਪਰਦਾ ਹੈ, ਮੈਂ ਕਹਿੰਦਾ ਇਹ ਲੋਕਤੰਤਰ ਦੇ ਵਿੱਚ ਵੇਖੋ ਕਿੱਡਾ ਵੱਡਾ ਸਿੱਧਾ ਲੋਕਤੰਤਰ ਤੇ ਹਮਲਾ, ਜਿਹਦੇ ਵਿੱਚ ਇੱਕ ਬੰਦਾ ਨਵਨੀਤ ਚਤੁਰਵੇਦੀ ਨਾਂ ਦਾ ਕੋਈ ਪਰਸਨ ਉੱਠਦਾ ਹੈ, ਵੇਖੋ ਲੋਕਤੰਤਰ ਸੰਵਿਧਾਨ ਸਾਰਿਆਂ ਨੂੰ ਹੱਕ ਦਿੰਦਾ ਹੈ ਕਿ ਕੋਈ ਵੀ ਬੰਦਾ ਰਾਜ ਸਭਾ ਮੈਂਬਰੀ ਜਾਂ ਇਲੈਕਸ਼ਨ ਲੜ ਸਕਦਾ ਹੈ, ਪਰ ਧਾਂਦਲੀ ਦੇ ਨਾਲ ਨਹੀਂ, ਦੋ ਨੰਬਰ ਦੇ ਤਰੀਕੇ ਦੇ ਨਾਲ ਨਹੀਂ, ਜਾਲੀ ਸਾਈਨਾਂ ਦੇ ਨਾਲ ਨਹੀਂ।
ਹੂੰ ਹੂੰ ਜੀ ਹੂੰ ਹੂੰ ਹੂੰ
ਹੋਇਆ ਐਵੇਂ ਕਿ ਇਹ ਨਵਨੀਤ ਚਤੁਰਵੇਦੀ ਨਾਂ ਦਾ ਵਿਅਕਤੀ ਆਉਂਦਾ ਹੈ ਜਿਹੜਾ ਆਪਣਾ ਬੈਕਗ੍ਰਾਉਂਡ ਜਿਵੇਂ ਰਾਜਸਥਾਨ ਜਾਂ ਦਿੱਲੀ ਇਹਨਾਂ ਸਟੇਟਾਂ ਦੇ ਨਾਲ ਆਪਣਾ ਦੱਸਦਾ ਪਿਆ ਹੈ, ਉਹ ਇਹ ਕਲੇਮ ਕਰੇ।
ਹੂੰ
ਪਹਿਲਾਂ ਤਿੰਨ ਅਕਤੂਬਰ ਨੂੰ ਜਾ ਕੇ ਸੈਕਟਰੀਏਟ ਦੇ ਵਿੱਚ ਉਹਨੇ ਇਹ ਗੱਲ ਕੀਤੀ ਕਿ ਮੈਨੂੰ ਆ ਦਸ ਐਮਐਲਏ ਸਾਹਿਬਾਨ, ਵੈਸੇ ਹੀ ਉਹਨਾਂ ਦਾ ਨਾਮ ਲਿਖ ਕੇ ਆਪਣੇ ਕੋਲੋਂ ਆਮ ਆਦਮੀ ਪਾਰਟੀ ਦੇ, ਤੇ ਉਹਨਾਂ ਦਾ
ਹੂੰ ਦੋ ਵਾਰ ਨਾਮਾਂਕਨ ਦਾਖਲ ਕੀਤਾ, ਵੀਹ ਐਮਐਲਏ ਦਾ ਨਾਮ ਲਿਖਤਾ, ਵੱਖ-ਵੱਖ ਐਮਐਲਏਜ਼ ਦਾ।
ਹਾਂ ਦੂਸਰੀ ਵਾਰ ਵੇਖੋ ਤੇਰਾਂ ਅਕਤੂਬਰ ਨੂੰ ਜਾ ਰਿਹਾ ਹੈ, ਫੇਕ ਬਿਲਕੁਲ ਜਾਲੀ ਸਾਈਨ ਆਪੇ ਕਰਕੇ ਦਸ ਐਮਐਲਏ ਸਾਹਿਬਾਨ ਦੇ, ਉਹ ਦਸ ਸਾਈਨ ਜਿਹੜੇ ਆ ਉਹ ਪ੍ਰੋਪਰ ਉਸ ਡਾਕੂਮੈਂਟ ਤੇ ਨੇ, ਉਹ ਤਰੀਕੇ ਦੇ ਨਾਲ ਰਾਜ ਸਭਾ ਦੀ ਮੈਂਬਰੀ ਤੇ ਹੜੱਪਣ ਦੀ ਕੋਸ਼ਿਸ਼।
ਹੂੰ ਹੂੰ ਹੂੰ
ਇਹਦੇ ਪਿੱਛੇ ਵੇਖੋ ਪਿਛਲੇ ਦਿਨੀ ਚੰਡੀਗੜ੍ਹ ਦੇ ਵਿੱਚ ਜਿਹੜੀਆਂ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਹੋਈਆਂ, ਬੀਜੇਪੀ ਨੇ ਕਿਹੜਾ ਏਜੰਡਾ ਵਰਤਿਆ, ਕਿਵੇਂ ਉਹ ਅਨਿਲ ਜੀ ਨੂੰ ਘੱਲ ਕੇ ਤੇ ਕਿਵੇਂ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਸੀ ਉਹਨਾਂ ਨੂੰ ਡਿਸਕੁਆਲੀਫਾਈ ਕਰਨਾ, ਉਹਨਾਂ ਦੀਆਂ ਵੋਟਾਂ ਨੂੰ, ਉਹਨਾਂ ਦੀਆਂ ਸਾਰੀਆਂ ਚੀਜ਼ਾਂ, ਇਹ ਸਾਰੀਆਂ ਮੀਡੀਆ ਦੇ ਸਾਹਮਣੇ ਨੇ, ਮੀਡੀਆ ਦੇ ਵਿੱਚ ਨੇ।
ਹੂੰ ਜੀ ਹੂੰ ਹੂੰ ਤੁਹਾਨੂੰ ਲੱਗਦਾ ਕੇਂਦਰ ਦੀ ਏਜੰਸੀਆਂ ਦਾ ਹੱਥ ਸੀ ਇਹਦੇ ਪਿੱਛੇ?
ਤੇ ਬਿਲਕੁਲ ਕੇਂਦਰ ਸਰਕਾਰ ਤੇ ਏਜੰਸੀਆਂ ਦਾ ਵੱਡਾ ਹੱਥ ਹੈ, ਲੋਕਤੰਤਰ ਦਾ ਘਾਣ ਹੈ, ਜਿਹਦੇ ਵਿੱਚ ਵੇਖੋ ਰਾਜ ਸਭਾ ਦੇ ਮੈਂਬਰੀ ਬਾਕੀ ਆਪੋਜੀਸ਼ਨ ਪਾਰਟੀਆਂ ਵੀ ਹੈਗੀਆਂ ਨੇ, ਅਕਾਲੀ ਦਲ ਬੈਠਾ ਹੈ, ਕਾਂਗਰਸ, ਅਕਾਲੀ ਦਲ, ਕਾਂਗਰਸ,
ਹੂੰ ਹੂੰ ਪਰ ਆਪੋਜੀਸ਼ਨ ਪਾਰਟੀ ਦੇ ਵੱਲੋਂ ਇਹ ਕਿਹਾ ਜਾਂਦਾ ਹੈ ਨਾ ਕਿ ਆਮ ਆਦਮੀ ਪਾਰਟੀ ਦਿੱਲੀ ਤੋਂ ਚੱਲਦੀ ਹੈ, ਜਿਹੜੇ ਐਮਐਲਏ ਨੇ ਉਹ ਦੁਖੀ ਨੇ। ਪਠਾਨ ਮਾਜਰਾ ਦਾ ਵੀ ਬਿਆਨ ਸਾਹਮਣੇ ਆਇਆ ਸੀ ਕਿ ਸਿੱਧੀ ਜਿਹੜੀ ਸਰਕਾਰ ਚੱਲ ਰਹੀ ਹੈ ਉਹ ਦਿੱਲੀ ਤੋਂ ਚੱਲ ਰਹੀ ਹੈ। ਤਾਂ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਹੈ ਕਿ ਆਮ ਆਦਮੀ ਜਿਹੜੇ ਲੋਕਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜੇ ਐਮਐਲਏ ਨੇ ਉਹ ਬਗਾਵਤ ਕਰ ਰਹੇ ਨੇ?
ਬਿਲ
ਕਿਉਂਕਿ ਮੈਂ ਪਹਿਲਾਂ ਮੈਂਸ਼ਨ ਕੀਤਾ ਕਿ ਅਖਬਾਰਾਂ ਦੇ ਵਿੱਚ ਖਬਰ ਚੱਲੀ, ਉਹਨਾਂ ਨੇ ਇੰਟਰਵਿਊ ਵੀ ਦਿੱਤਾ, ਨਵਨੀਤ ਨੇ ਇੰਟਰਵਿਊ ਵੀ ਦਿੱਤਾ, ਉਹਨਾਂ ਨੇ ਇੰਟਰਵਿਊ ਦੇ ਵਿੱਚ ਕਿਹਾ ਕਿ ਅਠਾਹਠ ਐਮਐਲਏ ਉਹਨਾਂ ਦੇ ਹੱਕ 'ਚ ਨੇ।
ਬਿਲ ਵੇਖੋ ਪਿਛਲੇ ਦਿਨੀ ਮੀਡੀਆ ਦੇ ਵਿੱਚ ਖਬਰਾਂ ਆਈਆਂ, ਮੁੱਖ ਮੰਤਰੀ ਨੂੰ ਬਦਲ ਦਿੱਤਾ ਜਾਣ ਲੱਗਾ, ਦੂਸਰੇ ਮੁੱਖ ਮੰਤਰੀ ਲੱਗ ਜਾਣਗੇ, ਤੇ ਮਾਨਯੋਗ ਸਰਦਾਰ ਭਗਵੰਤ ਮਾਨ ਜੀ ਨੇ ਇਹ ਸਟੇਟਮੈਂਟ ਦਿੱਤੀ ਕਿ ਮੈਨੂੰ ਆਉਣ ਵਾਲੇ ਪੰਜਾਂ ਸਾਲਾਂ ਦੇ ਲਈ ਵੀ ਅਰਵਿੰਦ ਕੇਜਰੀਵਾਲ ਜੀ ਨੇ ਵੀ ਕਿਹਾ।
ਹੂੰ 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 ਹੂੰ
ਇਹ ਮੀਡੀਆ ਦੇ ਵਿੱਚ ਜਿਹੜੀਆਂ ਖਬਰਾਂ ਚੱਲਦੀਆਂ ਨੇ ਆਪਾਂ ਇਹਨਾਂ ਦੀ ਪੁਸ਼ਟੀ ਨਹੀਂ ਕਰ ਸਕਦੇ, ਕਿਉਂਕਿ ਮੈਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਦਾ ਕੋਈ ਐਮਐਲਏ ਕਿਤੇ ਨਹੀਂ ਜਾ ਰਿਹਾ, ਸਾਰੇ ਐਮਐਲਏ ਪਾਰਟੀ ਦੇ ਨਾਲ ਨੇ, ਦਿਨ ਰਾਤ ਚਟਾਨ ਵਾਂਗ ਖੜੇ ਨੇ।
ਹੂੰ
ਇਹ ਜਿਹੜਾ ਨਵਨੀਤ ਚਤੁਰਵੇਦੀ ਹੈ, ਇਹ ਮੀਡੀਆ ਦੇ ਵਿੱਚ ਆਣ ਕੇ ਇਹੋ ਜਿਹੇ ਬੇਫਜ਼ੂਲੇ, ਜਿਨ੍ਹਾਂ ਦਾ ਕੋਈ ਆਧਾਰ ਨਹੀਂ, ਜਿਨ੍ਹਾਂ ਦਾ ਕੋਈ ਸਿਰ ਪੈਰ ਨਹੀਂ, ਉਹੋ ਜਿਹੇ ਬਿਆਨ ਦੇ ਕੇ ਤੇ ਜਾ ਕੇ ਇਹ ਗੱਲ ਕਰ ਦੇਣੀ ਕਿ ਮੇਰੇ ਇੰਨੇ ਐਮਐਲਏ ਮੇਰੇ ਨਾਲ ਨੇ, ਫਿਰ ਲੱਭਣਾ ਕੁਝ ਨਾ, ਫੇਕ ਤੁਸੀਂ ਡਾਕੂਮੈਂਟ ਕਰਵਾਓ, ਫਿਰ ਤੁਹਾਡੇ ਤੇ ਐਫ ਆਈ ਆਰ।
ਹੂੰ ਹੂੰ ਹੂੰ
ਹੁਣ ਵੇਖੋ ਮਾਣਯੋਗ ਸਾਡੇ ਐਮਐਲਏ ਰੋਪੜ ਦੇ ਦਿਨੇਸ਼ ਚੱਡਾ ਜੀ, ਉਹਨਾਂ ਨੇ ਜਾ ਕੇ ਰੋਪੜ ਦੇ ਪੁਲਿਸ ਸਟੇਸ਼ਨ ਦੇ ਵਿੱਚ ਐਫ ਆਰ ਆਈ ਦਰਜ ਕਰਾਈ।
ਹੂੰ ਹੂੰ
ਉਸ ਉਪਰੰਤ ਕੋਰਟ ਵੱਲੋਂ, ਮਾਨਯੋਗ ਕੋਰਟ ਵੱਲੋਂ ਅਰੈਸਟ ਆਰਡਰ ਹੋਇਆ, ਫੇਰ ਵੀ ਇਹਨੂੰ ਕਿੱਡਾ ਵੇਖੋ ਵੀਆਈਪੀ ਟ੍ਰੀਟਮੈਂਟ ਦਿੱਤਾ ਜਾ ਰਿਹਾ।
ਹੂੰ
ਇੱਕ ਪਰਸਨ ਜਿਹਨੂੰ ਆਰਡਰ ਹੋਇਆ ਹੋਵੇ ਕੋਰਟ ਵੱਲੋਂ ਕਿ ਇਹਨੂੰ ਅਰੈਸਟ ਕੀਤਾ ਜਾਵੇ, ਹਾਲਾਂਕਿ ਅੱਜ ਉਹਦੀ ਅਰੈਸਟ ਪਈ ਹੈ, ਸੱਤ ਦਿਨ ਦਾ ਮਾਨਯੋਗ ਕੋਰਟ ਨੇ ਰਿਮਾਂਡ ਦਿੱਤਾ ਹੈ।
ਹੂੰ ਹੂੰ
ਜੇਕਰ ਉਹ ਬੰਦਾ ਸੱਚਾ ਸੀ ਤੇ ਉਹ ਅੱਜ ਅੱਜ ਉਹ ਅਰੈਸਟ ਕਿਵੇਂ ਪੈ ਗਈ?
ਹੂੰ
ਮਾਨਯੋਗ ਕੋਰਟ ਦਖਲਅੰਦਾਜ਼ੀ ਦੇ ਕੇ ਉਸ ਬੰਦੇ ਦੀ ਅਰੈਸਟ ਪਵਾ ਰਿਹਾ, ਸੱਤ ਦਿਨ ਦਾ ਰਿਮਾਂਡ ਦੇ ਰਿਹਾ। ਮੈਂ ਕਹਿੰਦਾ ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ।
ਹੂੰ ਬਿਲਕੁਲ।
ਕਿਹੜੀਆਂ ਏਜੰਸੀਆਂ ਪੰਜਾਬ ਦਾ ਮਾਹੌਲ।
ਜਿਹੜੀ ਝੜਪ ਵੀ ਹੋਈ ਚੰਡੀਗੜ੍ਹ ਪੁਲਿਸ ਦੀ, ਪੰਜਾਬ ਪੁਲਿਸ ਦੀ, ਉਸ ਤੇ ਵੀ ਅਸੀਂ ਜਵਾਬ ਲੈ ਲੈਂਦੇ ਹਾਂ। ਐਡਵੋਕੇਟ ਕੁਲਜੀਤ ਸਿੰਘ ਜੁੜੇ ਹੋਏ ਨੇ, ਸੀਨੀਅਰ ਵਕੀਲ ਨੇ ਪੰਜਾਬ ਹਰਿਆਣਾ ਹਾਈ ਕੋਰਟ ਤੇ, ਉਹਨਾਂ ਤੋਂ ਜਵਾਬ ਲੈ ਲੈਂਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਕੱਲ ਤੁਸੀਂ ਵੀ ਵੀਡੀਓ ਦੇਖੀ ਹੋਣੀ ਹੈ ਕਿ ਪੰਜਾਬ ਪੁਲਿਸ ਦੇ ਵੱਲੋਂ ਗੱਡੀ ਮੂਹਰੇ ਲਾ ਕੇ ਚੰਡੀਗੜ੍ਹ ਪੁਲਿਸ ਨੂੰ ਰੋਕਿਆ ਜਾਂਦਾ ਹੈ, ਧੱਕਾ ਮੁੱਕੀ ਹੁੰਦੀ ਹੈ। ਜੇ ਆਪਾਂ ਵਕਾਲਤ ਦੇ ਹਿਸਾਬ ਨਾਲ ਦੇਖੀਏ ਤਾਂ ਇੱਕ ਪੁਲਿਸ ਨੂੰ, ਇੱਕ ਸੂਬੇ ਦੀ ਪੁਲਿਸ ਨੂੰ ਦੂਜੇ ਸੂਬੇ ਦੀ ਪੁਲਿਸ ਦੇ ਕੋਲੋਂ ਜੇਕਰ ਕਿਸੇ ਕੈਦੀ ਨੂੰ ਜਾਂ ਫਿਰ ਹਿਰਾਸਤ ਦੇ ਵਿੱਚ ਜਿਸ ਆਰੋਪੀ ਨੂੰ ਰੱਖਿਆ ਗਿਆ ਹੈ ਲੈਣਾ ਹੁੰਦਾ ਹੈ, ਤਾਂ ਕੀ ਪ੍ਰਕਿਰਿਆ ਹੁੰਦੀ ਹੈ ਕਿ ਇਸ ਤਰੀਕੇ ਦੇ ਨਾਲ ਰੋਕਿਆ ਜਾ ਰੋਕ ਕੇ ਕੈਦੀ ਨੂੰ ਆਪਣੀ ਹਿਰਾਸਤ ਦੇ ਵਿੱਚ ਲੈਣਾ ਕਿੱਥੇ ਤੱਕ ਠੀਕ ਹੈ ਤੁਹਾਨੂੰ ਲੱਗਦਾ ਹੈ?
ਐਂਕਰ ਸਾਹਿਬ, ਜੋ ਜਾਣਕਾਰੀ ਇਸ ਵੇਲੇ ਮੇਰੇ ਕੋਲੇ ਮੌਜੂਦ ਆ,
ਹੂੰ
ਜੋ ਮਾਣਯੋਗ ਪੰਜਾਬ ਦੀ ਅਦਾਲਤ ਨੇ ਹੁਕਮ ਜਾਰੀ ਕੀਤਾ ਹੈ ਕਿ ਇਸ ਬੰਦੇ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਚੰਡੀਗੜ੍ਹ ਪੁਲਿਸ ਸਹਿਯੋਗ ਕਰੇ ਔਰ ਰੋੜਾ ਨਾ ਅਟਕਾਵੇ,
ਬਿਲਕੁਲ। ਹੂੰ ਹੂੰ
ਉਹਦੇ ਵਿੱਚ ਐਸ ਐਚ ਓ ਸਾਹਿਬ ਨੇ ਜਿਹੜੇ ਚੰਡੀਗੜ੍ਹ ਦੇ ਸ਼ਾਇਦ ਸੈਕਟਰ ਤਿੰਨ ਦੇ ਨੇ, ਉਹ ਮਿਸਟਰ ਪਟਿਆਲ ਇਦਾਂ ਦਾ ਕੋਈ ਨਾਮ ਉਹਨਾਂ ਦਾ, ਉਹਨਾਂ ਕੋਲੋਂ ਜਵਾਬ ਤਲਬੀ ਕੀਤੀ ਹੈ ਮਾਣਯੋਗ ਅਦਾਲਤ ਨੇ ਵੀ ਤੁਸੀਂ ਕਿਹੜੇ ਕਾਨੂੰਨੀ ਦਾਇਰੇ ਦੇ ਵਿੱਚ ਇਹਨਾਂ ਨੂੰ ਆਪਣੀ ਹਿਰਾਸਤ 'ਚ ਰੱਖਿਆ ਹੋਇਆ ਔਰ ਪੰਜਾਬ ਪੁਲਿਸ ਨੂੰ ਇਸ ਸ਼ਖਸ ਨੂੰ ਗ੍ਰਿਫਤਾਰ ਕਰਨ ਤੋਂ ਰੋਕ ਰਹੇ ਸੀ।
ਜੀ ਜੀ ਜੀ, ਹੂੰ ਹੂੰ
ਇਸ ਦੇ ਨਾਲ ਨਾਲ ਉਹਨਾਂ ਐਸਐਸਪੀ ਚੰਡੀਗੜ੍ਹ ਤੋਂ ਵੀ ਸਪਸ਼ਟੀਕਰਨ ਮੰਗਿਆ ਹੈ।
ਹੂੰ
ਨਾਰਮਲ ਕੋਰਸ ਦੇ ਵਿੱਚ ਜਦੋਂ ਇੱਕ ਸੂਬੇ ਦੀ ਪੁਲਿਸ ਦੂਜੇ ਸੂਬੇ ਦੇ ਵਿੱਚ ਜਾਂ ਕਿਸੇ ਕੇਂਦਰ ਸ਼ਾਸਿਤ ਪ੍ਰਦੇਸ਼ ਦੇ ਵਿੱਚ ਕਿਸੇ ਬੰਦੇ ਨੂੰ ਅਰੈਸਟ ਕਰਨ ਜਾਂਦੀ ਆ, ਤਾਂ ਉੱਥੋਂ ਦੀ ਲੋਕਲ ਪੁਲਿਸ ਨੂੰ ਉਹਦੀ ਜਾਣਕਾਰੀ ਦੇਣੀ ਜਿਹੜੀ ਉਹ ਲਾਜ਼ਮੀ ਆ ਔਰ ਉਹਨਾਂ ਨੂੰ ਨਾਲ ਲੈ ਕੇ ਉਸ ਬੰਦੇ ਦੀ ਗ੍ਰਿਫਤਾਰੀ ਕਰਨੀ ਹੁੰਦੀ ਹੈ।
ਹੂੰ ਹੂੰ
ਕਿਉਂਕਿ ਜਿਵੇਂ ਕਿ ਆਪ ਜੀ ਨੂੰ ਪਤਾ ਹੀ ਆ ਔਰ ਸਾਰੇ ਲੋਕ ਇਹ ਮਹਿਸੂਸ ਕਰ ਰਹੇ ਨੇ ਕਿ ਇਹ ਇੱਕ ਸਿਆਸੀ ਅਖਾੜਾ ਬਣ ਚੁੱਕਾ ਸੀ ਨਵਨੀਤ ਚਤੁਰਵੇਦੀ।
ਹੂੰ ਬਿਲਕੁਲ, ਜਿਸ ਨੂੰ ਚਾਰ ਦਿਨ ਪਹਿਲਾਂ ਕੋਈ ਵੀ ਨਹੀਂ ਜਾਣਦਾ ਸੀ, ਉਹ ਹੈਡਲਾਈਨ ਬਣ ਚੁੱਕਿਆ ਸੀ।
ਇੱਕ ਪਾਸੇ ਬਿਲਕੁਲ, ਉਹ ਬੰਦਾ ਇੱਕਦਮ ਸੁਰਖੀਆਂ ਦੇ ਵਿੱਚ ਆਉਂਦਾ ਵਾ, ਪੰਜਾਬ ਸਰਕਾਰ ਉਹਨੂੰ ਫੜਨ ਦੇ ਲਈ ਭੱਜਦੀ ਆ।
ਹੂੰ ਉਹਦੇ ਪੋਸਟ ਪਾ ਕੇ ਖੁਦ ਧੰਨਵਾਦ ਕਰ ਰਹੇ ਸੀ ਆਮ ਆਦਮੀ ਪਾਰਟੀ ਦਾ।
ਜੀ ਜੀ, ਔਰ ਚੰਡੀਗੜ੍ਹ ਪੁਲਿਸ ਉਹਨੂੰ ਸ਼ੈਲਟਰ ਕਰ ਰਹੀ ਆ ਤੇ ਚੰਡੀਗੜ੍ਹ ਜਿਹੜਾ ਵਾ ਕੇਂਦਰ ਸ਼ਾਸਿਤ ਪ੍ਰਦੇਸ਼ ਆ, ਕੇਂਦਰ ਸਰਕਾਰ ਦੇ ਅਧੀਨ ਆ।
ਜੀ। ਹੂੰ ਬਿਲਕੁਲ।
ਸੋ ਬੜੀ ਸਿੱਧ ਪੱਧਰੀ ਸਪਸ਼ਟ ਜੀ ਗੱਲ ਆ, ਇਹ ਸਿਆਸੀ ਅਖਾੜਾ ਬਣ ਚੁੱਕਾ ਵਾ।
ਹੂੰ
ਔਰ ਜਿਹੜੀ ਗੱਲ ਤੁਸੀਂ ਪਹਿਲੋਂ ਪੁੱਛ ਰਹੇ ਸੀ ਕਿ ਜਾਲੀ ਸਾਈਨ ਨੇ ਐਮਐਲਏ ਸਾਹਿਬਾਨ ਦੇ, ਉਹ ਤਾਂ ਵੇਖੋ ਜੀ ਡਿਊ ਕੋਰਸ ਆਫ ਲਾ ਦੇ ਵਿੱਚ ਜਦੋਂ ਮੁਕੱਦਮਾ ਚੱਲੇਗਾ ਤਾਂ ਉਹ ਫੋਰੈਂਸਿਕ ਲੈਬ ਦੇ ਵਿੱਚ ਪਤਾ ਲੱਗੇਗਾ ਕਿ ਇਹ ਸਾਈਨ ਜਾਲੀ ਸਨ ਕਿ ਜਾਂ ਇਹਨਾਂ ਬੰਦਿਆਂ ਨੇ ਕਿਸੇ ਲਾਲਚ ਵਾਸਤੇ ਜਾਂ ਵੈਸੇ ਹੀ ਮਤਲਬ ਅੰਧ ਵਿਸ਼ਵਾਸੀ ਦੇ ਤੌਰ ਤੇ ਕੀਤੇ ਨੇ।
ਜੀ ਜੀ ਹੂੰ ਹੂੰ ਕੁਲਜੀਤ ਜੀ, ਰਾਜ ਸਭਾ ਦੀ ਉਮੀਦਵਾਰੀ ਦੇ ਲਈ ਜਿਹੜੀ ਸਕਰੂਨੀ ਸਕਰੂਟੀਨੀ ਕਮੇਟੀ ਹੁੰਦੀ ਹੈ, ਉਸ ਦਾ ਕੀ ਰੋਲ ਹੁੰਦਾ ਹੈ?
ਸੋ ਫਿਲਹਾਲ ਇਹ ਕਹਿਣਾ
ਉਹਨਾਂ ਨੇ ਜਾ ਕੇ ਆਪਣੀ ਨਾਮਜ਼ਦਗੀ ਭਰੀ, ਦਸ ਐਮਐਲਏ ਦੇ ਸਾਈਨ ਦਿੱਤੇ, ਇੱਕ ਵਾਰ ਨਹੀਂ ਦੋ ਵਾਰ, ਤੇ ਦੋਨੋਂ ਵਾਰ ਵੱਖ-ਵੱਖ ਐਮਐਲਏ ਵਿਧਾਇਕਾਂ ਦੇ ਜਿਹੜੇ ਸਾਈਨ ਨੇ ਉਹ ਦਿੱਤੇ ਗਏ ਨੇ, ਤਾਂ ਉੱਥੇ ਉਹ ਕਮੇਟੀ ਦਾ ਕੀ ਫਰਜ਼ ਬਣਦਾ ਸੀ?
ਸਰ ਵੇਖੋ, ਜੋ ਵੀ ਉਹਦੀ ਲੀਗਲ ਫਾਰਮੈਲਿਟੀਜ਼ ਹੈਗੀਆਂ ਨੇ, ਰਾਜ ਸਭਾ ਦੀ ਉਮੀਦਵਾਰੀ ਲੜਨ ਦੇ ਲਈ ਇੱਕ ਤੈਅਸ਼ੁਦਾ ਉਹਦਾ ਫਾਰਮੂਲਾ ਆ, ਤੁਸੀਂ ਉਹ ਦਸਤਾਵੇਜ਼ ਜਿਹੜੇ ਆ ਮੁਕੰਮਲ ਕਰਕੇ ਉਸ ਕਮੇਟੀ ਨੂੰ ਸਪੁਰਦ ਕਰਨੇ ਨੇ।
ਹੂੰ
ਜਦੋਂ ਆਪਾਂ ਕਾਗਜ਼ ਭਰ ਦਿੰਦੇ ਆ, ਉਸ ਤੋਂ ਬਾਅਦ ਉਸ ਉਹਦੀ ਪੜਤਾਲ ਦੇ ਲਈ ਜਾਂਦੇ ਨੇ
ਹੂੰ
ਔਰ ਸਾਰੀ ਕਾਰਵਾਈ ਉਸ ਤੋਂ ਬਾਅਦ ਹੁੰਦੀ ਆ। ਹੁਣ ਇਹ ਇਹ ਇਸ ਗੱਲ ਦੀ ਬੜੀ ਵੱਡੀ ਸੰਭਾਵਨਾ ਵਾ ਕਿ ਇਹ ਜਿਹੜੇ ਐਮਐਲਏ ਨੇ ਪੰਜਾਬ ਸਰਕਾਰ ਦੇ, ਇਹ ਕਿਸੇ ਫਾਲਸ ਇੰਪ੍ਰੈਸ਼ਨ ਦੇ ਹੇਠ ਕਿ ਇਹ ਬੰਦਾ ਦਿੱਲੀ ਤੋਂ ਆਇਆ ਵਾ, ਹਾਈ ਕਮਾਂਡ ਦੇ ਨਜ਼ਦੀਕ ਹੋ ਸਕਦਾ ਵਾ, ਹੋ ਸਕਦਾ ਵਾ ਇਹਨਾਂ ਨੇ ਲਾਈ ਲੱਗ ਹੋਣ ਦੇ ਨਾਤੇ ਦਸਤਖਤ ਕੀਤੇ ਹੋਣ ਤੇ ਬਾਅਦ ਚੋਂ ਜਦੋਂ ਰੌਲਾ ਪੈ ਗਿਆ ਵਾ ਤੇ ਉੱਤੇ ਪਰਚਾ ਦਰਜ ਹੋ ਗਿਆ ਤੇ ਹੁਣ ਇਹ ਉਸ ਚੀਜ਼ ਤੋਂ ਪਾਸੇ ਹੋ ਰਹੇ ਨੇ।
ਹੂੰ ਹੂੰ ਮੇਰੇ ਵੀ ਦਿਮਾਗ ਦੇ ਵਿੱਚ ਇਹ ਕੁਐਸਚਨ ਆ ਰਿਹਾ ਸੀ, ਆਮ ਆਦਮੀ ਪਾਰਟੀ ਤੋਂ ਜ਼ਰੂਰ ਅਸੀਂ ਸਵਾਲ ਕਰਾਂਗੇ। ਕਾਂਗਰਸ ਦੇ ਬੁਲਾਰੇ ਤੇ ਰਿਟਾਇਰਡ ਏਡੀਸੀ ਜਿਹੜੇ ਸਾਡੇ ਨਾਲ ਰਾਕੇਸ਼ ਉਲਫਤ ਜੁੜ ਚੁੱਕੇ ਨੇ, ਉਹਨਾਂ ਦਾ ਵੀ ਸਵਾਗਤ ਕਰਦੇ ਹਾਂ, ਉਹਨਾਂ ਤੋਂ ਵੀ ਸਵਾਲ ਲੈ ਲੈਂਦੇ ਹਾਂ। ਤੁਸੀਂ ਇਸ ਮੁੱਦੇ ਨੂੰ ਕਿਸ ਤਰੀਕੇ ਨਾਲ ਦੇਖ ਰਹੇ ਹੋ, ਕਿਉਂਕਿ ਵਿਰੋਧੀ ਧਿਰ ਹੈ ਕਾਂਗਰਸ ਪੰਜਾਬ ਦੇ ਵਿੱਚ, ਕਿਸ ਤਰੀਕੇ ਨਾਲ ਦੇਖਿਆ ਜਾ ਰਿਹਾ ਕਿ ਇਹ ਸਿਆਸਤ ਕੀਤੀ ਜਾ ਰਹੀ ਹੈ ਜਾਂ ਫਿਰ ਰਾਜ ਸਭਾ ਦੀ ਸੀਟ ਤੇ ਜਿਹੜੇ ਰੋੜੇ ਬਣੇ ਹੋਏ ਸੀ ਨਵਨੀਤ ਚਤੁਰਵੇਦੀ, ਉਹਨਾਂ ਨੂੰ ਹਟਾਉਣ ਦੇ ਲਈ ਇਹ ਚਾਲ ਚੱਲੀ ਗਈ ਹੈ? ਜੀ ਰਾਕੇਸ਼ ਜੀ।
ਦੇਖੋ, ਜੋ ਪ੍ਰਕਿਰਿਆ ਜਾਂ ਜੋ ਵਤੀਰਾ ਸਾਡੇ ਸਾਹਮਣੇ ਆ ਰਿਹਾ ਵਾ, ਕਾਂਗਰਸ ਪਾਰਟੀ ਦਾ ਹਮੇਸ਼ਾ ਬੜਾ ਸਪਸ਼ਟ ਸਟੈਂਡ ਰਿਹਾ ਵਾ ਕਿ ਕੋਈ ਵੀ ਗੱਲ ਕਰਨੀ ਉਹ ਲੋਕ ਪੱਖੀ ਹੋਣੀ ਚਾਹੀਦੀ ਹੈ ਔਰ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕਰਨੀ।
ਹੂੰ ਹੂੰ ਹੂੰ
ਸਾਡੀ ਜਿਹੜੀ ਕਾਂਗਰਸ ਪਾਰਟੀ ਸਭ ਤੋਂ ਪੁਰਾਣੀ ਪਾਰਟੀ ਆ ਔਰ ਬੜੀ ਸੈਕੂਲਰ ਪਾਰਟੀ ਹੈ।
ਹੂੰ
ਅਸੀਂ ਲੋਕਤੰਤਰ ਦੇ ਵਿੱਚ ਵਿਸ਼ਵਾਸ ਰੱਖਦੇ ਅਸੀਂ ਹਮੇਸ਼ਾ ਇਹ ਚਾਹਾਂਗੇ ਕਿ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੋਈ ਵੀ ਗੱਲ ਕੀਤੀ ਜਾਏ।
ਜੀ।
ਇਹ ਜਿਹੜੇ ਨਵਨੀਤ ਚਤੁਰਵੇਦੀ ਜੀ, ਤੁਹਾਨੂੰ ਪਤਾ ਜਨਤਾ ਪਾਰਟੀ ਇੰਡੀਆ ਦੇ ਵੀ ਰਾਜਸਥਾਨ ਜੈਪੁਰ ਤੋਂ ਹੈ ਵਾ।
ਜੀ ਜੀ।
ਚਲੋ ਇਹਨਾਂ ਨੇ ਜਿਹੜੀ ਜੋ ਇਹਨਾਂ ਨੇ ਕਾਰ
ਇਹਨਾਂ ਨੇ ਕਾਰਵਾਈ ਕੀਤੀ ਕਿਉਂਕਿ ਘੱਟੋ ਘੱਟ ਦਸ ਐਮਐਲਏ ਚਾਹੀਦੇ ਸੀ ਨੋਮੀਨੇਸ਼ਨ ਪੇਪਰ ਫਾਈਲ ਕਰਨ ਵਾਸਤੇ ਰਾਜ ਸਭਾ ਮੈਂਬਰ ਦੇ ਵਾਸਤੇ।
ਹੂੰ
ਉਹਨਾਂ ਨੇ ਆਪਣਾ ਜਿਹੜਾ ਰਾਜ ਸਭਾ ਮੈਂਬਰ ਆਮ ਆਦਮੀ ਪਾਰਟੀ ਨੇ ਚੁਣਿਆ ਚੁਣਿਆ ਉਹ ਇੰਡਸਟਰੀਲਿਸਟ ਆ, ਬਹੁਤ ਰਿਚ ਆ। ਤਾਂ।
ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਉਹ ਹੁਣ ਆਮ ਆਦਮੀ ਪਾਰਟੀ ਨਹੀਂ, ਇਹ ਖਾਸ ਆਦਮੀ ਖਾਸ ਆਦਮੀ ਦੀ ਪਾਰਟੀ ਬਣ ਚੁੱਕੀ ਦੀ ਆ। ਰਜਿੰਦਰ ਗੁਪਤਾ ਜੀ ਜਿਹੜੇ ਆ ਬਹੁਤ ਟਰਾਈਡੈਂਟ ਗਰੁੱਪ ਦੇ ਆ, ਬਹੁਤ ਵੱਡੇ ਇੰਡਸਟਰੀਲਿਸਟ ਆ ਔਰ ਰਾਜ ਸਭਾ ਦੇ ਮੈਂਬਰ ਜਿਹੜੇ ਉਹਨਾਂ ਨੇ ਬਣਾਏ ਆ।
ਬਿਲਕੁਲ ਬਣ ਚੁੱਕੇ ਨੇ ਰਾਜ ਸਭਾ ਦੇ, ਰਾਜ ਸਭਾ ਮੈਂਬਰ ਬਣ ਚੁੱਕੇ ਨੇ, ਅੱਜ ਐਲਾਨ ਹੋ ਗਿਆ
ਇਹਨਾਂ ਦੇ ਕੁੱਲ ਜਿਹੜੇ ਰਾਜ ਸਭਾ ਦੇ ਮੈਂਬਰ ਆ ਇਸ ਵੇਲੇ ਨੌ ਆ, ਤਿੰਨ ਦਿੱਲੀ ਤੋਂ ਤੇ ਛੇ ਇੱਥੋਂ ਆ ਪੰਜਾਬ ਦੇ ਉੱਤੋਂ।
ਜੀ।
ਔਰ ਤੁਸੀਂ ਦੇਖ ਲਓ, ਨਾਲ ਝਾਤੀ ਮਾਰ ਲਓ, ਸਵਾਏ ਸੀਚੇਵਾਲ ਸਾਹਿਬ ਦੇ ਬਾਕੀ ਸਾਰੇ ਕਰੋੜਾਂਪਤੀ ਅਰਬਾਪਤੀ ਆ ਜਿੰਨੇ ਵੀ।
ਹੂੰ
ਇਹਨਾਂ 'ਚ ਆਮ ਆਦਮੀ ਪਾਰਟੀ ਕਿਹੜਾ ਹੈਗਾ ਵਾ?
ਬਿਲਕੁਲ।
ਜੋ ਇਹਨਾਂ ਨੇ ਵਾਅਦੇ ਕੀਤੇ ਸੀ ਉਹ ਤੇ ਪੂਰੇ ਨਹੀਂ ਉਤਰੇ ਆਏ, ਸਾਰੇ ਵਾਅਦੇ ਝੂਠੇ ਪਏ ਆ ਜਿੰਨੇ ਵੀ ਪ੍ਰੋਮਿਸਸ ਸੀ ਹੈਗੇ।
ਹੂੰ ਹੂੰ
ਜਿਹੜੀ ਗੱਲ ਇਹ ਕਰ ਲਈਏ ਕਿ ਜਿਹੜੇ ਮੁੱਦੇ ਪੰਜਾਬ ਦੇ ਉਹ ਤੇ ਬਿਲਕੁਲ ਇਗਨੋਰ ਹੋ ਗਏ ਦੇ ਆ।
ਸ਼ੁਰੂ ਕਰ ਲਈਏ ਜੇ ਬੇਅਦਬੀ ਤੋਂ ਲੈ ਕੇ ਕਰਪਸ਼ਨ ਦੀ ਗੱਲ ਕਰ ਲਓ, ਡਰੱਗਸ ਦੀ ਗੱਲ ਕਰ ਲਓ, ਅਨਇੰਪਲੋਇਮੈਂਟ ਦੀ ਗੱਲ ਕਰ ਲਓ, ਰਾਈਜ਼ਿੰਗ ਪ੍ਰਾਈਸਸ ਦੀ ਗੱਲ ਕਰ ਲਓ, ਬੀਬੀਆਂ ਨਾਲ ਵਾਅਦੇ ਜਿਹੜੇ ਕੀਤੇ ਆ ਉਹ ਹਜ਼ਾਰ ਹਜ਼ਾਰ ਰੁਪਇਆ, ਗਿਆਰਾਂ ਗਿਆਰਾਂ ਸੌ ਰੁਪਇਆ, ਉਹ ਵੀ ਉਹ ਵੀ ਗਿਆ।
ਹੂੰ ਹੂੰ
ਫਿਰ ਇਹ ਵੱਡੀ ਗੱਲ ਜਿਹੜਾ ਲੈਂਡ ਪੂਲਿੰਗ ਦੀ ਸੀ ਪਾਲਿਸੀ ਇਹਨਾਂ ਨੇ ਇੱਥੇ ਸ਼ੁਰੂ ਕੀਤੀ, ਲੈਂਡ ਗ੍ਰੈਬਿੰਗ ਦੀ ਜਿਹਨਾਂ ਨੂੰ ਕਿਹਾ ਗਿਆ, ਉਹ ਵੀ ਗਿਆ।
ਹੂੰ
ਉਹ ਵੀ ਕਿਤੇ ਕੋਈ ਉਹਦੇ 'ਚ ਕੋਈ ਕਾਮਯਾਬੀ ਨਹੀਂ ਮਿਲੀ ਇਹਨਾਂ ਨੂੰ, ਹਾਰ ਕੇ ਇਹਨਾਂ ਨੂੰ ਵਾਪਸ ਲੈਣੀ ਪਈ ਉਹ ਲੈਂਡ ਪੂਲਿੰਗ ਪਾਲਿਸੀ।
ਹੂੰ ਹੂੰ
ਜਿੰਨੇ ਵੀ ਮੁੱਦੇ ਆ ਹੜ੍ਹਾਂ ਦੇ ਉੱਤੇ, ਦੇਖੋ ਸਭ ਤੋਂ ਵੱਡੀ ਮਾਰ ਪੰਜਾਬ ਨੂੰ ਇਸ ਵੇਲੇ ਜਿਹੜੀ ਆ ਉਹ ਸਭ ਤੋਂ ਸਾਹਮਣਾ ਕਰਨਾ ਪਿਆ ਮੁਸ਼ਕਲ ਦਾ, ਉਹ ਹੜ੍ਹਾਂ ਦੀ ਆ।
ਹੂੰ ਹੂੰ ਜੀ।
ਲੇਕਿਨ ਹੜ੍ਹਾਂ ਦੀ ਵਾਲੇ ਵਾਲੇ ਪਾਸੇ ਜਿਸ ਤਰ੍ਹਾਂ ਇਹਨਾਂ ਨੂੰ ਖੜੇ ਹੋਣਾ ਚਾਹੀਦਾ, ਉਹ ਫਿਰ ਇਹੋ ਸੈਂਟਰ ਤੇ ਸਟੇਟ ਦਾ ਕਨਫਲਿਕਟ ਆ, ਯਾਨੀ ਇਧਰ ਵੀ ਅਕਲ ਕੇ ਦੁਸ਼ਮਣ ਉਧਰ ਵੀ ਦੀਵਾਨੇ, ਜਨੂਨ ਕਾ ਦੌਰ ਹੈ, ਕਿਸ ਕਿਸ ਕੋ ਜਾਏ ਸਮਝਾਨੇ।
ਜੀ। ਰਕੇਸ਼ ਜੀ, ਜੋ ਐਡਵੋਕੇਟ ਕੁਲਜੀਤ ਸਿੰਘ ਨੇ ਕਿਹਾ ਕਿ ਪਹਿਲਾਂ ਇਹ ਜਿਹੜੇ ਦਿੱਲੀ ਤੋਂ ਆਏ ਨਵਨੀਤ ਚਤੁਰਵੇਦੀ ਤੇ ਆਮ ਆਦਮੀ ਪਾਰਟੀ ਦੇ ਐਮਐਲਏਜ਼ ਨੂੰ ਲੱਗਿਆ ਹੋਣਾ ਕਿ ਕੇਂਦਰ ਦੇ ਨੇੜੇ ਹੈ, ਇਹ ਉਹਨਾਂ ਨੇ ਕਿਹਾ ਹੈ ਕਿ ਕੇਂਦਰ ਦੇ ਨੇੜੇ ਅਸੀਂ ਸਾਈਨ ਕਰ ਦਿੰਨੇ ਆ, ਬਾਅਦ ਦੇ ਵਿੱਚ ਜਦ ਮੁੱਦਾ ਭਖਿਆ ਤੇ ਉਹ ਮੁੱਕਰ ਗਏ।
ਦੇਖੋ ਮੇਰੀ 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 ਬੇਨ
ਐ ਹੋ ਸਕਦਾ ਹੈ?
ਨਹੀਂ, ਮੇਰੀ ਮੇਰੀ ਰਿਕੁਐਸਟ ਹੈ, ਲਾਅ ਲਾਅ ਜਿਹੜਾ ਨਾ it always ਪ੍ਰਵੇਲਸ।
ਤੁਹਾਨੂੰ ਲੱਗਿਆ?
ਵਕੀਲ ਸਾਹਿਬ ਨੇ ਵੀ ਜਿਵੇਂ ਗੱਲ ਕੀਤੀ, ਦੇਖੋ ਇੰਟਰ ਸਟੇਟ ਜਾਂ ਯੂਟੀ ਸਟੇਟ ਦਾ ਜਦੋਂ ਹੁੰਦਾ ਨਾ ਪੁਲਿਸ ਦਾ ਕੋਈ ਮਸਲਾ ਹੁੰਦਾ ਵਾ, ਉਦੋਂ ਬਕਾਇਦਾ ਇਹ ਪਹਿਲੇ ਉਹਨਾਂ ਨੂੰ ਇਨਫੋਰਮ ਕਰਦੇ ਆ ਸਟੇਟ ਗਵਰਨਮੈਂਟ ਜਿਹੜੀ ਪੰਜਾਬ ਆ।
ਜੀ, ਹੂੰ
ਬਾਅਦ ਚ ਇਹਨਾਂ ਨੇ ਚਲੋ ਰੋਪੜ ਜੋ ਜਿਹੜਾ ਕੋਰਟ ਕੇਸ ਦਾ ਕੋਰਟ ਕੇਸ ਦਾ ਜਿਹੜਾ ਰੈਫਰੈਂਸ ਦਿੱਤਾ ਕਿ ਕੋਰਟ ਦੇ ਆਰਡਰ ਸੀ ਤੇ ਉੱਥੋਂ ਲੈ ਕੇ ਆ ਗਏ, ਲੇਕਿਨ ਉਹ ਉਸ ਬੰਦੇ ਦੇ ਪਿੱਛੇ ਕੌਣ ਹੈ, ਬੀਜੇਪੀ ਆ ਜਾਂ ਕੀ ਆ, ਉਸ ਦੇ ਬਾਰੇ ਨੋਬਡੀ ਨੋਜ਼, ਕਿਉਂਕਿ it it it's it's the part of investigation.
ਬਾਅਦ ਦੇ ਵਿੱਚ ਜੀ ਜੀ ਹੂੰ
ਹੁਣ ਇਹ ਕੇਸ ਜਿਹੜਾ, ਦੂਜੀ ਗੱਲ ਜਿਹੜੀ ਆ ਕਿ ਉਹ ਜਿਹੜੇ ਉਹਨਾਂ ਨੇ ਫੋਰਜਰੀ ਦਾ ਕੇਸ ਉਹਨਾਂ ਤੇ ਦਾਇਰ ਕੀਤਾ ਵਾ ਕਿ ਉਹ ਝੂਠੇ ਸਾਈਨ ਆ ਜਿਹੜੇ ਇਹਨਾਂ ਦੇ ਰੋਪੜ ਦੇ ਐਮਐਲਏ, ਉਹਨੇ ਸ਼ਿਕਾਇਤ ਪਾਈ ਦਿਨੇਸ਼ ਚੱਡਾ ਜੀ ਨੇ ਤੇ ਵੀ ਇਹ ਝੂਠੇ ਸਾਈਨ ਹੈਗੇ ਸਾਰੇ।
ਹੂੰ ਹੂੰ ਹੂੰ
ਹੁਣ ਉਹ ਤੇ ਪਾਰਟ ਆਫ ਇਨਵੈਸਟੀਗੇਸ਼ਨ ਆ, ਫੋਰੈਂਸਿਕ ਦੇ ਵਿੱਚ ਜਾਏਗਾ, ਲੈਬ ਦੇ ਵਿੱਚ ਉਹ ਸਾਈਨ ਦੇਖੇ ਜਾਣਗੇ ਝੂਠੇ ਆ ਜਾਂ ਸੱਚੇ ਆ, ਠੀਕ ਹੈ, ਉਹ ਤੁਹਾਨੂੰ ਪਤਾ।
ਦਸ ਪਰਚੇ ਦਰਜ ਹੋਏ ਨੇ ਉਹਨਾਂ ਤੇ।
ਫਿਰ ਚਾਰ ਨਵੰਬਰ ਹਾਈ ਕੋਰਟ ਦੀ ਵੀ ਡੇਟ ਪੈ ਗਈ ਆ, ਉਹ ਚਾਰ ਨਵੰਬਰ ਨੂੰ ਡੇਟ 'ਚ ਉੱਥੇ ਕੀ ਨਿਕਲਦਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਾਹਮਣੇ ਆ ਜਾਣਾ ਸਾਡੇ।
ਹੂੰ
ਲੇਕਿਨ ਕਾਂਗਰਸ ਕੀ ਚਾਹੁੰਦੀ ਹੈ ਕਿ ਜੋ ਵੀ ਹੈਗਾ ਸੱਚ ਸਾਹਮਣੇ ਆਏ, ਔਰ ਲੋਕਤੰਤਰ ਦੀ ਜਿਹੜੀ ਮਰਿਆਦਾ ਵਾ, ਡੈਮੋਕ੍ਰੇਸੀ ਦੀ ਜਿਹੜੀ ਖੂਬਸੂਰਤੀ, ਉਹ ਕੀ ਹੈ ਕਿ ਲੋਕਾਂ ਦੇ ਹੱਕ 'ਚ ਗੱਲ ਕੀਤੀ ਜਾਂਦੀ ਹੈ ਔਰ ਹਰ ਕਿਸੇ ਨੂੰ ਹੱਕ ਹੈ ਬੋਲਣ ਦਾ।
ਹੂੰ ਹੂੰ
ਜੇ ਅਗਲੇ ਨੇ ਕੋਈ ਕਾਗਜ਼ ਪੇਸ਼ ਕੀਤੇ, ਉਹਦੇ ਕਾਗਜ਼ਾਂ ਦੀ ਪੜਤਾਲ ਹੋ ਜੇ।
ਜੀ
ਉੱਥੇ ਵੀ ਰਿਟਰਨਿੰਗ ਅਫਸਰ ਬੈਠੇ ਦੇ ਹੁੰਦੇ ਰਾਜ ਸਭਾ ਦੇ ਵਿੱਚ ਜਿਨ੍ਹਾਂ ਨੂੰ ਕਾਗਜ਼ ਦਿੱਤੇ ਜਾਂਦੇ ਆ।
ਜੀ
ਇਹਨਾਂ ਨੇ ਪਹਿਲੇ ਸਿਰਫ ਨਾਂ ਦੱਸੇ ਕਿ ਮੇਰੇ ਨਾਲ ਦਸ ਐਮਐਲਏ ਸਹਿਮਤ ਆ,
ਬਿਲਕੁਲ, ਦੋ ਵਾਰ ਦਾਖਲ ਕੀਤਾ ਤੇ ਉਦੋਂ ਤਾਂ ਕੋਈ ਉਹ ਹੋਇਆ ਨਹੀਂ ਜ਼ਿਆਦਾ।
ਫਿਰ ਇਹਨਾਂ ਸਿਗਨੇਚਰ ਦਿੱਤੇ, ਸਿਗਨੇਚਰ ਜਿਹੜੇ ਉਹ ਉਹਨਾਂ ਨੇ ਕਿਹਾ ਜਾਲੀ ਆ। ਹੁਣ ਜਾਲੀ ਦੀ ਜਿਹੜੀ ਤਸਦੀਕ ਹੈ ਉਹ ਤੇ ਫੋਰੈਂਸਿਕ ਲੈਬ ਦੇ ਵਿੱਚ ਹੀ ਜਾ ਕੇ ਹੋਣੀ ਹੈ।
ਹੂੰ ਹੂੰ
So that's why it's part of investigation.
ਠੀਕ
ਜੋ ਇਨਵੈਸਟੀਗੇਸ਼ਨ ਚ ਸਾਹਮਣੇ ਆਏਗਾ, ਕਾਂਗਰਸ ਪਾਰਟੀ ਜਿਹੜੀ ਆ ਮਾਨਯੋਗ ਅਦਾਲਤਾਂ ਦੇ ਉੱਤੇ ਸਾਨੂੰ ਭਰੋਸਾ ਵਾ ਪੂਰਾ, ਤੇ ਹਾਈ ਕੋਰਟ 'ਚ ਚਾਰ ਨਵੰਬਰ ਡੇਟ ਪਈ ਦੀ ਆ, ਸੱਚ ਸਾਹਮਣੇ ਆ ਹੀ ਜਾਣਾ ਲੋਕਾਂ ਦੇ।
ਹੂੰ ਤੁਸੀਂ ਰਿਟਾਇਰਡ ਏਡੀਸੀ ਹੋ, ਮੈਂ ਤੁਹਾਡੇ ਤੋਂ ਇੱਕ ਹੋਰ ਸਵਾਲ ਲੈਣਾ ਚਾਹੁੰਦਾ ਕਿ ਜਿਵੇਂ ਕੋਈ ਹੁਕਮ ਹੁੰਦਾ ਹੈ ਸਰਕਾਰ ਦੇ ਵੱਲੋਂ, ਕੋਈ ਹੁਕਮ ਆਇਆ ਜਾਂ ਅਦਾਲਤ ਦੇ ਵੱਲੋਂ ਹੁਕਮ ਆਇਆ, ਤਾਂ ਕੀ ਜੋ ਪੰਜਾਬ ਪੁਲਿਸ ਦਾ ਕੱਲ ਰਵੱਈਆ ਸੀ ਤੁਹਾਡੇ ਮੁਤਾਬਕ ਉਹ ਰਵੱਈਆ ਠੀਕ ਸੀ? ਰਾਹ ਦੇ ਵਿੱਚ ਰੋਕਣਾ, ਗੱਡੀ ਮੂਹਰੇ ਲਾ ਲੈਣੀ ਤੇ ਚੰਡੀਗੜ੍ਹ ਪੁਲਿਸ ਦੇ ਨਾਲ ਧੱਕਾ ਮੁੱਕੀ ਵੀ ਜਿਹੜੀ ਹੋਈ ਹੈ, ਵੀਡੀਓ ਅਸੀਂ ਸਾਰਿਆਂ ਨੇ ਦੇਖੀ ਹੈ।
ਨਹੀਂ, ਉਹ ਉਹ ਮੈਨੂੰ ਮੈਨੂੰ ਨਹੀਂ ਜਾਪਦਾ ਕਿ ਉਹ ਸਹੀ ਸੀ ਹੈਗਾ। ਇਹੋ ਜਿਹੀਆਂ ਐਗਜ਼ਾਮਪਲਸ ਬੜੀਆਂ ਵਾ ਕਿ ਜਿੱਥੇ ਹੁਣ ਪੋਲੀਟਿਸਾਈਜ਼ ਜਿਹੜਾ ਵਾ ਪੰਜਾਬ ਪੁਲਿਸ ਨੂੰ ਕਰ ਦਿੱਤਾ ਗਿਆ ਵਾ।
ਹੂੰ
It's a matter of fact ਕਿ ਪੰਜਾਬ ਪੁਲਿਸ ਜਿਹੜੀ ਆ ਉਹ ਬਹੁਤ ਵੱਡੇ ਪੱਧਰ ਤੇ ਪੋਲੀਟਿਸਾਈਜ਼ ਹੋ ਗਈ ਆ।
ਠੀਕ ਹੈ।
ਉਹ ਕਈਆਂ ਜਗ੍ਹਾ ਤੇ ਇੱਥੇ ਪੰਜਾਬ ਦੇ ਵਿੱਚ ਵੀ ਜਾਂ ਬਾਹਰ ਵੀ ਜਿਹੜਾ ਵਾ ਉਹ ਧੱਕੇਸ਼ਾਹੀ ਸਾਡੇ ਸਾਹਮਣੇ ਆ ਰਹੀ ਆ। ਇੱਥੇ ਵੀ ਜਿਹੜਾ ਇਹਨਾਂ ਦਾ ਪ੍ਰੋਸੀਜਰ ਬਣਦਾ ਸੀ, it was not a laid down procedure ਕਿ ਤੁਸੀਂ ਵੀ ਕਿਸੇ ਰਸਤੇ ਦੇ ਵਿੱਚ ਉਹਨਾਂ ਨੂੰ ਰੋਕ ਕੇ ਉਹਨਾਂ ਨਾਲ ਹੱਥੋਂ ਪਾਈ ਹੋ, ਉਹ ਚੰਗੀ ਨਹੀਂ ਗੱਲ ਲੱਗਦੀ।
ਹੂੰ ਹੂੰ ਹੂੰ
ਪੁਲਿਸ ਤੋਂ ਪੁਲਿਸ ਜਿਹੜੀ ਇਸ ਤਰ੍ਹਾਂ ਜਿਹੜੀ ਆ ਉਹ ਡਿਸਪਲਿਨਡ ਫੋਰਸ ਹੈ, ਉਹ ਭਾਵੇਂ ਯੂਟੀ 'ਚ ਬੈਠੀ ਦੀ ਆ ਭਾਵੇਂ ਪੰਜਾਬ 'ਚ ਬੈਠੀ ਦੀ ਆ, ਤੇ ਇਹਨਾਂ ਤੋਂ ਇਹੋ ਜਿਹੀ ਤਵੱਕੋ ਨਹੀਂ ਰੱਖਦਾ ਇੱਕ ਆਮ ਸ਼ਹਿਰੀ ਜਿਹੜਾ ਵਾ। ਤੇ ਫਿਰ ਲਾਅ ਐਂਡ ਆਰਡਰ ਕਿੱਥੇ ਪ੍ਰਵੇਲ ਕਰਦਾ ਵਾ? ਫਿਰ ਜੇ ਪੁਲਿਸ ਹੀ ਪੁਲਿਸ ਦੇ ਨਾਲ ਖਹਿਬਾਜ਼ੀ ਕਰਨ ਲੱਗ ਪਈ ਫਿਰ ਨਹੀਂ ਬਣਦੀ।
ਬਿਲਕੁਲ
ਇਹਨਾਂ ਨੂੰ ਜਿਹੜਾ ਬਣਦਾ ਸੀ, ਇਹਨਾਂ ਨੂੰ ਇਹੋ ਬਣਦਾ ਸੀ ਕਿ ਇਹਨਾਂ ਦੇ ਐਸਐਸਪੀ ਸਾਹਿਬ ਪਹਿਲੇ ਉਹਨਾਂ ਨੂੰ ਇਨਫੋਰਮ ਕਰਦੇ ਯੂਟੀ ਪੁਲਿਸ ਦੇ, ਔਰ ਉਹਨਾਂ ਦੇ ਥਰੂ ਜੇ ਉਹ ਉਹਨਾਂ ਦੇ ਦੇਖੋ ਉਹਨਾਂ ਨੇ ਕਿਹਾ ਕਿ ਉਹ ਥਾਣੇ ਦੇ ਵਿੱਚ ਸੀ, ਉਹਨਾਂ ਦੀ ਯੂਟੀ ਜਿਹੜਾ ਕੋਈ ਥਾਣਾ ਸੀ ਉੱਥੇ ਸੀ, ਉੱਥੋਂ ਆਰਾਮ ਨਾਲ ਲਿਆ ਸਕਦੇ ਸੀ।
ਬਿਲਕੁਲ। ਹੂੰ ਹੂੰ ਜਿੱਦਾਂ ਰਾਤ ਨੂੰ ਲੈ ਕੇ ਗਏ
ਇਹ ਪਹਿਲੇ ਵੀ ਕਈ ਗੱਲ ਹਾਂ ਨਹੀਂ ਸੀ ਬਣਦਾ।
ਜੀ,
ਰਾਤ ਨੂੰ ਦੇਖੋ ਲੇਟ ਨਾ ਉਦੋਂ ਲੈ ਕੇ ਲੈ ਕੇ ਆਏ ਆ ਉੱਥੇ।
ਬੜੇ ਆਰਾਮ ਨਾਲ ਜੀ।
ਹਾਂ, ਉਹ ਬਿਲਕੁਲ ਬੜੇ ਆਰਾਮ ਨਾਲ ਹੋ ਸਕਦਾ ਸੀ।
ਆਮ ਆਦਮੀ ਪਾਰਟੀ ਦੇ ਬੁਲਾਰੇ ਜੁੜੇ ਹੋਏ ਨੇ, ਉਹਨਾਂ ਤੋਂ ਵੀ ਉਹਨਾਂ ਤੋਂ ਇੱਕ ਆਖਰੀ ਸਵਾਲ ਲੈ ਲੈਣਾ। ਜਿਸ ਤਰੀਕੇ ਦੇ ਨਾਲ ਸੀਨੀਅਰ ਵਕੀਲ ਜਿਹੜੇ ਨੇ ਉਹਨਾਂ ਦੇ ਵੱਲੋਂ ਵੀ ਇਹ ਸਵਾਲ ਚੁੱਕਿਆ ਗਿਆ ਕਿ ਕਿਤੇ ਆਮ ਆਦਮੀ ਪਾਰਟੀ ਦੀ ਚਾਲ ਤਾਂ ਨਹੀਂ ਸੀ?
ਪ੍ਰੋਸੀਜਰ ਨਹੀਂ ਫੋਲੋ ਕੀਤਾ ਗਿਆ, ਪ੍ਰੋਸੀਜਰ ਫੋਲੋ ਹੁੰਦਾ ਤੇ ਕੋਈ ਗੱਲ ਨਹੀਂ।
ਪਹਿਲਾਂ ਤਾਂ ਸਾਈਨ ਕਰ ਦਿੱਤੇ ਗਏ ਐਮਐਲਏਸ ਦੇ ਵੱਲੋਂ, ਬਾਅਦ ਦੇ ਵਿੱਚ ਮੁੱਕਰ ਗਏ, ਕਿਉਂਕਿ ਨਵਨੀਤ ਚਤੁਰਵੇਦੀ ਦੀ ਗੱਲ ਕਰੀਏ ਤਾਂ ਇੰਟਰਵਿਊਜ਼ ਦੇ ਵਿੱਚ ਉਹ ਸਾਫ਼-ਸਾਫ਼ ਕਹਿੰਦੇ ਨਜ਼ਰ ਆ ਰਹੇ ਨੇ ਕਿ ਸਾਈਨ ਕੱਲਾ ਕੱਲਾ ਸੱਚ ਹੈ, ਇਹ ਬਾਅਦ ਦੇ ਵਿੱਚ ਮੁੱਕਰੇ ਨੇ। ਉਹਨਾਂ ਨੇ ਆਪਣੀ ਪੋਸਟ ਵੀ ਪਾ ਕੇ ਇੱਕ ਕਾਫੀ ਲੰਬੀ ਪੋਸਟ ਪਾਈ ਹੈ, ਹਿੰਦੀ ਦੇ ਵਿੱਚ ਲਿਖੀ ਹੈ, ਚਾਹੇ ਤਾਂ ਤੁਹਾਨੂੰ ਪੜ੍ਹਾ ਵੀ ਦੇਵਾਂਗਾ, ਬਸ ਮੇਰੇ ਕੋਲ ਸਮਾਂ ਘੱਟ ਹੈ। ਤਾਂ ਸਿੱਧਾ ਸਿੱਧਾ ਉਹਨਾਂ ਨੂੰ ਹਟਾ ਦਿੱਤਾ ਗਿਆ, ਨਾਮ ਉਹਨਾਂ ਨਿਕਲ ਗਿਆ ਤੇ ਚੌਵੀ ਤਰੀਕ ਤੋਂ ਪਹਿਲਾਂ ਪਹਿਲਾਂ ਰਾਜ ਸਭਾ ਦੇ ਮੈਂਬਰ ਬਣ ਗਏ ਆਮ ਆਦਮੀ ਪਾਰਟੀ ਦੇ ਉਮੀਦਵਾਰ। ਕਿਤੇ ਨਾ ਕਿਤੇ ਸਵਾਲ ਖੜਾ ਹੋ ਰਿਹਾ ਹੈ।
ਨਹੀਂ, ਬਿਲਕੁਲ ਨਹੀਂ। ਦੇਖੋ, ਇਹ ਜਿਹੜਾ ਤੁਸੀਂ ਸਵਾਲ ਕੀਤਾ ਹੈ ਇਹ ਬਿਲਕੁਲ ਗਲਤ ਹੈ, ਕਿਉਂਕਿ ਵੇਖੋ ਇਹਦੇ ਵਿੱਚ ਜੇਕਰ ਆਮ ਆਦਮੀ ਪਾਰਟੀ ਦਾ ਕੋਈ ਵੀ ਐਮਐਲਏ ਇਨਵੋਲਵ ਹੁੰਦਾ ਤੇ ਕਿਉਂ ਉਹ ਐਫ ਆਈ ਆਰ ਦਰਜ ਕਰਵਾਉਂਦਾ ਜਾ ਕੇ?
ਹੂੰ ਹੂੰ
ਇਹ ਇਹ ਜਿਹੜਾ ਜਿੰਨਾ ਵੀ ਉਹਨੇ ਜਾਲੀ ਸਾਈਨ ਕਰਕੇ ਆਪਣੇ ਕੋਲੋਂ ਡਾਕੂਮੈਂਟ ਜਿਹੜੇ ਸਬਮਿਟ ਕਰਵਾਏ ਨੇ, ਉਹਦੀ ਅਸੀਂ ਅਸੀਂ ਤੇ ਉਹਦੀ ਜਾਂਚ ਮੰਗ ਰਹੇ ਹਾਂ ਕੇਂਦਰ ਸਰਕਾਰ ਨੂੰ ਹੀ।
ਪਰ ਫਿਰ ਸਿੱਧਾ ਸਿੱਧਾ ਸਵਾਲ ਇਲੈਕਸ਼ਨ ਕਮਿਸ਼ਨ ਤੇ ਖੜਾ ਹੁੰਦਾ ਨਾ ਕਿ ਇੱਕ ਵਾਰ ਦੋ ਵਾਰ ਉਹਨਾਂ ਨੇ ਕਰਿਆ, ਪਹਿਲਾਂ ਛੇ ਵਾਰ ਛੇ ਅਕਤੂਬਰ ਨੂੰ ਨੋਮੀਨੇਸ਼ਨ ਦਾਖਲ ਕੀਤੀ, ਫਿਰ ਤੇਰਾਂ ਨੂੰ ਕੀਤੀ, ਤੇਰਾਂ ਨੂੰ ਫੜੇ ਜਾਂਦੇ ਨੇ, ਛੇ ਨੂੰ ਫੜੇ ਨਹੀਂ ਗਏ। ਇਸ ਕਰਕੇ ਇਹ ਸਵਾਲ ਖੜਾ ਹੋ ਰਿਹਾ
ਮੈਂ ਮੈਂ ਉਹੀ ਗੱਲ ਕਰ ਰਿਹਾ, ਇੱਕ ਤੁਸੀਂ ਵੀ ਬੜਾ ਵਾਜਬ ਸਵਾਲ ਚੁੱਕਿਆ ਸੀ ਕਿ ਜਿਹੜੀ ਸਕ੍ਰੂਟਨੀ ਹੁੰਦੀ ਹੈ ਉਹ ਉਹ ਜਿਹੜੀ ਟੀਮ ਬਣੀ ਹੁੰਦੀ ਹੈ ਉਹਨੇ ਇਨਵੈਸਟੀਗੇਸ਼ਨ ਜਿਹੜੀ ਕਰਨੀ ਹੁੰਦੀ ਹੈ, ਫਿਰ ਉਹਨੇ ਕਿੱਥੇ ਇਨਵੈਸਟੀਗੇਸ਼ਨ ਕੀਤੀ?
ਜੀ। ਹੂੰ
ਕੀ ਗੱਲ ਆਪਾਂ ਲਾ ਲਓ ਫਾਰ ਐਗਜ਼ਾਮਪਲ ਤੁਸੀਂ ਜਾਂ ਮੈਂ ਜਾਂ ਹੋਰ ਕੋਈ ਕੋਈ ਇੱਕ ਫੇਕ ਜਾਂ ਕੋਈ ਆਪਣਾ ਡਾਕੂਮੈਂਟ ਕਰਵਾਉਂਦਾ ਪਿਆ ਹੈ, ਜਿਨ੍ਹਾਂ ਦੇ ਨੇਮ ਦਾ ਜਾਂ ਦਸ, ਜਿਵੇਂ ਸਾਡੇ ਏਡੀਸੀ ਸਾਹਿਬ ਨੇ ਕਿਹਾ ਕਿ ਦਸ ਜਿਹੜੇ ਆ ਰਾਜ ਸਭਾ ਲਈ
ਹੂੰ ਹੂੰ ਹੂੰ
ਮਿਨੀਮਮ ਹੁੰਦੇ ਆ। ਜੇਕਰ ਆਪਾਂ ਕਿਸੇ ਦੀ ਕੱਲ ਨੂੰ ਕਰਨੇ ਕੀ ਗੱਲ, ਉਹ ਜਿਹੜੀ ਕਮੇਟੀ ਬਣੀ ਹੈ ਉਹ ਕੰਸਰਨ ਜਿਹੜੇ ਐਮਐਲਏ ਸਾਹਿਬਾਨ ਨੇ ਉਹਨਾਂ ਕੋਲੋਂ ਫੋਨ ਕਾਲ ਤੇ ਜਾਂ ਕਿਸੇ ਢੰਗ ਨਾਲ ਕੋਈ ਪੁੱਛਦੇ ਨਾ ਹੋਣਗੇ, ਇਨਵੈਸਟੀਗੇਸ਼ਨ ਨਾ ਕਰਦੇ ਹੋਣਗੇ। ਜਿਹੜਾ ਕੋਈ ਆਇਆ, ਇਹ ਨਵਨੀਤ ਚਤੁਰਵੇਦੀ ਤੇ ਸਿਰਫ ਇੱਕ ਆਪਣੀ ਲਾ ਲਓ ਲਾਈਮਲਾਈਟ ਵਿੱਚ ਆਉਣ ਦਾ ਇੱਕ ਜਰੀਆ ਬਣ ਗਿਆ ਉਹਦੇ ਲਈ। ਉਹ ਇੱਕ ਪੰਜਾਬ ਨੂੰ ਡਿਸਟਰਬ ਕਰਕੇ ਤੇ ਆਪ ਚੱਲਦਾ ਬਣਿਆ।
ਹੂੰ
ਉਹਦੇ ਮਗਰ ਕਿਹੜੀਆਂ ਸਾਜ਼ਿਸ਼ਾਂ ਨੇ ਪੰਜਾਬ ਨੂੰ ਡਿਸਟਰਬ ਕਰਨ ਦੇ ਲਈ, ਉਹਦਾ ਪਰਦਾਫਾਸ਼ ਹੋਣਾ ਚਾਹੀਦਾ। ਅਸੀਂ ਇਸ ਕਰਕੇ ਇਹਦੀ ਉੱਚ ਪੱਧਰੀ ਜਾਂਚ ਦੀ ਵੀ ਮੰਗ ਕਰ ਰਹੇ ਹਾਂ।
ਹੂੰ ਕਿ ਛੇ ਤਰੀਕ ਨੂੰ ਜਿਹੜੀ ਨਾਮਜ਼ਦਗੀ ਭਰੀ ਗਈ, ਉਸ ਤੋਂ ਬਾਅਦ ਤੁਸੀਂ ਕਹਿ ਰਹੇ ਹੋ ਕਿ ਐਮਐਲਏ ਨੂੰ ਫੋਨ ਕਰਨਾ ਚਾਹੀਦਾ ਸੀਗਾ ਸਕਰੂਟੀਨੀ ਕਮੇਟੀ ਦੇ ਵੱਲੋਂ, ਇਹੀ ਕਹਿਣਾ ਚਾਹ ਰਹੇ ਹੋ?
ਨਹੀਂ ਸਰ, ਕੋਈ
ਬਿਲਕੁਲ ਜੀ, ਹੋਣੀ ਵੀ
ਤਾਂ ਤੁਹਾਨੂੰ ਲੱਗਦਾ
ਫੋਨ ਨਹੀਂ
ਚਾਹੀਦੀ ਹੈ।
ਹੈ ਕਿ ਨਹੀਂ ਕੀਤਾ ਗਿਆ ਹੋਣਾ ਉਹਨਾਂ ਦੇ ਵੱਲੋਂ?
ਹੁੰਦਾ। ਨਹੀਂ ਜੀ, ਇਹ ਪ੍ਰੋਸੀਜਰ ਹੀ ਨਹੀਂ ਹੈਗਾ।
ਮੈਨੂੰ ਲੱਗਦਾ
ਕਾਂਗਰਸ ਦੇ ਬੁਲਾਰੇ ਕਹਿ ਰਹੇ ਨੇ ਪ੍ਰੋਸੀਜਰ ਹੀ ਨਹੀਂ ਹੈਗਾ, ਤੁਸੀਂ ਕਿਵੇਂ ਕਹਿ ਸਕਦੇ ਹੋ?
ਮੈਂ ਮੈਂ ਇਹ ਵੈਸੇ ਗੱਲ ਕੀਤੀ ਹੈ, ਮੈਨੂੰ ਵੀ ਪਤਾ ਹੈ ਕਿ ਨਹੀਂ ਇਹ ਪ੍ਰੋਸੀਜਰ, ਬਟ ਇਹ ਕੋਈ ਨਾ ਕੋਈ ਤੇ ਹੋਣਾ ਚਾਹੀਦਾ ਹੈ ਕਿ ਕੱਲ ਨੂੰ ਕੋਈ ਵੀ ਬੰਦਾ, ਵੇਖੋ ਰਾਜ ਸਭਾ ਦਾ ਮੈਂਬਰ ਜਾਂ ਰਾਜ ਸਭਾ ਦੀ ਮੈਂਬਰੀ ਏਡੀ ਵੱਡੀ ਉੱਚ ਅਹੁਦਾ ਹੈ, ਇਹਦਾ ਕੋਈ ਛੋਟੀ ਮੋਟੀ ਲਾ ਲਓ।
ਜੀ। ਹੂੰ
ਹੁਣ ਜਿਵੇਂ ਚੌਵੀ ਨੂੰ ਹੋਣੀ ਸੀ, ਅੱਜ ਉਹ ਪਰਸਨ ਮਾਨਯੋਗ ਕੋਰਟ ਵੱਲੋਂ ਆਰਡਰ ਤੇ ਸੱਤ ਦਿਨ ਤੇ ਰਿਮਾਂਡ ਤੇ ਚਲੇ ਗਿਆ ਤੇ ਰਜਿੰਦਰ ਗੁਪਤਾ ਜੀ ਅੱਜ ਰਾਜ ਸਭਾ ਦੇ ਮੈਂਬਰ ਬਣ ਚੁੱਕੇ ਨੇ।
ਹੂੰ ਹੂੰ
ਇਹਦਾ ਭਾਵ ਹੈ ਕਿ ਪੰਜਾਬ ਨੂੰ ਸਿਰਫ ਡਿਸਟਰਬ ਕਰਨਾ ਸੀ, ਪੰਜਾਬ ਦੇ ਵਿੱਚ ਕੋਈ ਉਹੋ ਜਿਹੀ ਗੱਲ ਪੈਦਾ ਕਰਕੇ ਲੋਕਾਂ ਨੂੰ ਧਿਆਨ ਭੜਕਾਉਣ ਦਾ ਇੱਕ ਜਰੀਆ। ਇਹ ਕਿਹੜੀ ਸਾਜ਼ਿਸ਼ ਹੈ, ਕੇਂਦਰ ਸਰਕਾਰ ਵੱਲੋਂ ਹੈ, ਏਜੰਸੀਆਂ ਵੱਲੋਂ ਹੈ ਜਾਂ ਹੋਰ ਕੋਈ ਤਾਕਤਾਂ ਹੈ, ਕੌਣ ਤਾਕਤਾਂ ਨੇ, ਇਹ ਪਰਦਾਫਾਸ਼ ਹੋਣਾ ਚਾਹੀਦਾ।
ਹੂੰ ਚਲੋ ਠੀਕ ਹੈ, ਮੇਰਾ ਸਮਾਂ ਖਤਮ ਹੋ ਗਿਆ, ਵਾਈਂਡ ਅਪ ਕਰਨ ਦਾ ਸਮਾਂ ਆ ਗਿਆ। ਬਹੁਤ ਬਹੁਤ ਧੰਨਵਾਦ।
ਜੀ, ਮੇਰਾ ਮੈਨੂੰ ਦੋ ਸੈਕਿੰਡ ਦੇ ਦਿਓ, ਦੋ ਸੈਕਿੰਡ।
ਤਾਂ ਇਹ ਤਾਂ ਜਾਂਚ ਦਾ ਵਿਸ਼ਾ ਹੈ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ, ਅਦਾਲਤ ਦੇ ਵੱਲੋਂ ਜਾਂਚ ਕੀਤੀ ਜਾਂਦੀ ਹੈ ਕਿ ਆਖਰਕਾਰ ਨਵਨੀਤ ਚਤੁਰਵੇਦੀ ਦੇ ਪਿੱਛੇ, ਇਸ ਸਾਜ਼ਿਸ਼ ਦੇ ਪਿੱਛੇ ਸੀ ਕੌਣ। ਤਾਂ ਹੁਣ ਦੇ ਲਈ ਫਿਲਹਾਲ ਇੰਨਾ ਹੀ। ਕੱਲ ਫੇਰ ਗੱਲਬਾਤ ਕਰਾਂਗੇ, ਚਰਚਾ ਕਰਾਂਗੇ, ਗੱਲ ਕਰਾਂਗੇ ਪੰਜਾਬ ਦੀ। ਧੰਨਵਾਦ।